ਭਾਈ ਜੈਤਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਣਗਿਣਤ ਖਤਰਿਆਂ ਦੇ ਬਾਵਜੂਦ ਆਪਣੇ ਮੋਢਿਆਂ ਤੇ ਚੁੱਕ ਕੇ ਅਨੰਦਪੁਰ ਸਾਹਿਬ ਲਿਆਂਦਾ, ਸਾਹਸ ਅਤੇ ਧਰਮ ਦੀ ਜੀਵੰਤ ਮਿਸਾਲ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਭਾਈ ਜੈਤਾ ਜੀ ਦੀ ਯਾਦ 'ਚ ਸ਼ਾਨਦਾਰ ਸਮਾਰਕ ਬਣਾਇਆ ਜਾ ਰਿਹਾ ਹੈ, ਜੋ ਸਿੱਖ ਇਤਿਹਾਸ ਦੇ ਗੌਰਵ ਨੂੰ ਦੁਨੀਆ ਅੱਗੇ ਪੇਸ਼ ਕਰੇਗਾ। ਇਹ ਸਮਾਰਕ ਸਿਰਫ ਇੱਕ ਇਮਾਰਤ ਨਹੀਂ, ਸਗੋਂ ਉਹ ਅਦਮਯ ਹੌਸਲੇ ਦੀ ਨਿਸ਼ਾਨੀ ਹੈ ਜੋ ਧਰਮ ਅਤੇ ਸੱਚਾਈ ਲਈ ਜਾਨ ਨਿਛਾਵਰ ਕਰ ਗਈ। ਸਰਕਾਰ ਦਾ ਉਦੇਸ਼ ਸਾਫ਼ ਹੈ, ਅਸੀਂ ਆਪਣੇ ਵੀਰਾਂ ਦੀ ਵਿਰਾਸਤ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ।